ਵਿੱਚ ਭਾਗ ਲੈਣਾ ਉਹਨਾਂ ਦਾ।
ਦੇਖੀਏ ਜੀ, ਕੁਕਿੰਗ ਜਿਹੜੀ ਹੈਗੀ ਨਾ, ਆਰਟ ਹੁੰਦਾ ਹੈ, ਸਾਇੰਸ ਵੀ ਹੈ, ਆਰਟ ਵੀ ਹੈ, ਬਟ ਆਰਟ ਸਭ ਤੋਂ ਪਹਿਲਾਂ। ਆਰਟ ਜਿਹੜਾ ਮਰਜ਼ੀ ਹੋਏ, ਉਹਦਾ ਮਕਸਦ ਕੀ ਹੁੰਦਾ ਹੈ ਕਿ ਭਈ ਅਗਲੇ ਨੂੰ ਐਂਟਰਟੇਨ ਕਰਨਾ। ਔਰ ਖਾਣਾ ਇਹੋ ਜਿਹਾ ਆਰਟ ਹੈ ਜੋ ਮਨ ਨੂੰ ਵੀ ਐਂਟਰਟੇਨ ਕਰਦਾ, ਦਿਮਾਗ ਨੂੰ ਵੀ ਔਰ ਪੇਟ ਨੂੰ ਵੀ। ਐਸਾ ਕੋਈ ਔਰ ਕੋਈ ਆਰਟ ਨਹੀਂ ਹੈ ਜਿਹੜਾ ਕਹਿੰਦੇ ਨੇ ਐਡੀਬਲ ਹੋ, ਜਿਹੜਾ ਤੁਸੀਂ ਖਾ ਸਕਦੇ ਹੋ, ਸੰਗੀਤ ਸੁਣ ਸਕਦੇ ਹੋ, ਮਿਊਜ਼ਿਕ ਕਰ ਸਕਦੇ ਹੋ, ਸੌਰੀ, ਡਾਂਸ ਤੁਸੀਂ ਕਰ ਸਕਦੇ ਹੋ, ਠੀਕ ਹੈ, ਪੇਂਟਿੰਗ ਦੇਖ ਸਕਦੇ ਹੋ, लेकिन खाने को आप महसूस भी कर सकते हो, आप सूंघ भी सकते हो, आप उसके टेक्सचर्स भी पता कर सकते हो, उसे खा भी सकते हो। सो इस आर्ट को सेलिब्रेट करने से होता क्या है कि जो लोग इस आर्ट को बनाते हैं उनको हम प्रमोट करते हैं। और एक ऐसे आर्टिस्ट हैं हमारे हर घर में मिलते हैं, वो है हमारी मम्मियाँ, जो सबसे ज़्यादा कहते हैं ना, रोज़ खाना बनाते हैं, बट कोई ये नहीं कहता वाह शेफ आपने क्या बनाया, वाह मम्मी आपने क्या बनाया, तारीफ नहीं। हम रोज़ रेस्टोरेंट जाके शेफ को बोलेंगे, टिप भी रख कर आएंगे, बढ़िया खाना बनाया, वेटर को भी देंगे बढ़िया सर्विस, अरे बहुत अच्छा खाना आपका। लेकिन अपने घर पे जब 3 दफ़ा जो खाना बना रहा है, चाहे अगले का मन है नहीं है, तबीयत है नहीं, उनको सेलिब्रेट नहीं करते। तो जो बावर्ची पूरा सीज़न आप देखेंगे उसके अंदर होम कुक्स है, उसके अंदर बडिंग स्टूडेंट्स हैं कि उनकी रुचि, ਉਹਨਾਂ ਦਾ ਇੰਟਰਸਟ ਬਣੇ ਖਾਣੇ 'ਚ, ਖਾਣੇ 'ਚ ਇੰਟਰਸਟ ਬਣੇਗਾ, ਆਪਣੇ ਆਪ ਉਹਨਾਂ ਦਾ ਇੰਟਰਸਟ ਔਰ ਉਹਨਾਂ ਦੀ ਰਿਸਪੈਕਟ ਖੁਦ ਬ ਖੁਦ ਆਏਗੀ for people who cook for them.
Sir, ਜਦੋਂ ਫੂਡ ਇੰਡਸਟਰੀ ਦੀ ਗੱਲ ਆਉਂਦੀ ਹੈ, ਅੱਜ ਦੇ ਸਮੇਂ ਦੇ ਵਿੱਚ ਕੀ ਲੱਗਦਾ ਹੈ ਟ੍ਰੈਂਡਸ ਕਿੰਨੇ ਕੁ ਚੇਂਜ ਹੋ ਚੁੱਕੇ ਨੇ ਫੂਡ ਨੂੰ ਲੈ ਕੇ? ਖਾਸ ਤੌਰ ਤੇ ਨੌਜਵਾਨਾਂ ਦੇ ਵਿੱਚ ਗੱਲ ਕਰੀਏ ਤਾਂ ਬਹੁਤ ਅਲੱਗ-ਅਲੱਗ ਤਰ੍ਹਾਂ ਦੇ ਟ੍ਰੈਂਡਸ ਦਿਖਦੇ ਨੇ, ਨੌਜਵਾਨ ਕੋਈ ਨਾ ਕੋਈ ਆਪਣੀ ਇਨੋਵੇਸ਼ਨ ਲੈ ਕੇ ਸਾਹਮਣੇ ਆਉਂਦੇ ਨੇ। ਕਿਸ ਤਰੀਕੇ ਲੱਗਦਾ ਪਿਛਲੇ ਸਾਲਾਂ ਤੇ ਹੁਣ ਦੇ ਟਾਈਮ ਦੇ ਵਿੱਚ ਕਿੰਨੇ ਕੁ ਤੁਸੀਂ ਲੱਗਦਾ ਟ੍ਰੈਂਡ ਹੁਣ ਚੇਂਜ ਹੋ ਚੁੱਕੇ ਨੇ?
ਦੇਖੀਏ ਜੀ, ਟ੍ਰੈਂਡ ਜਿਹੜਾ ਹੈਗਾ ਨਾ ਉਹ ਆਉਂਦਾ ਜਾਂਦਾ ਰਹਿੰਦਾ। ਹਰ ਪਹਿਲੇ ਹੁੰਦਾ ਸੀ ਸਾਲ ਲੱਗ ਜਾਂਦਾ ਸੀ ਟ੍ਰੈਂਡ ਨੂੰ, ਹੁਣ ਆਉਂਦਾ ਇੱਕ ਮਹੀਨੇ 'ਚ ਆਉਂਦਾ, ਦੂਜੇ ਮਹੀਨੇ 'ਚ ਗਾਇਬ। ਲਾਈਕ ਮਾਚਾ ਚੜਿਆ ਹੋਇਆ, ਉਹ ਹਰੀ ਚਾਹ ਜਾਪਾਨੀ, ਉਹ ਹਰ ਜਗ੍ਹਾ ਹੈ।
ਬਿਲਕੁਲ,
ਰੈਸਟੋਰੈਂਟਸ ਨੇ ਸਪੈਸ਼ਲ ਮੈਨਿਊ ਕਰਤੇ ਜੀ, ਕਿਸੇ ਨੇ ਡਰਿੰਕ ਬਣਾ ਦਿੱਤੀ, ਕਿਸੇ ਨੇ ਡੈਜ਼ਰਟ ਬਣਾਤਾ, ਕਿਸੇ ਨੇ ਪਰਾਠੇ ਬਣਾਤੇ।
ਹੁਣ 2 ਮਹੀਨੇ ਪਹਿਲਾਂ ਮੈਨੂੰ ਲੱਗਦਾ ਕੋਈ ਜਾਣਦਾ ਵੀ ਨਹੀਂ ਹੋਣਾ ਹੁੰਦਾ ਕੀ ਹੈ।
ਨਹੀਂ, ਬਿਲਕੁਲ ਨਹੀਂ। ਤਾਂ ਟ੍ਰੈਂਡ ਆਉਂਦੇ ਜਾਂਦੇ, ਆਉਂਦੇ ਜਾਂਦੇ। ਕਈ ਟ੍ਰੈਂਡ ਕਈ ਲੋਕੀ ਅਪਣਾ ਲੈਂਦੇ, ਬਈ ਮੈਨੂੰ ਪਸੰਦ ਆ ਗਿਆ, ਬਟ ਛੋਟੀ ਲਾਈਫ ਹੁੰਦੀ ਹੈ। ਉਹਦਾ ਮਕਸਦ ਇਹ ਹੁੰਦਾ ਕਿ ਭਈ ਉਹ ਆਇਆ, ਉਹਨੇ ਐਂਟਰਟੇਨ ਕੀਤਾ ਔਰ ਅੱਗੇ ਗਿਆ। ਤੁਹਾਨੂੰ ਪਸੰਦ ਹੈ ਕਰ ਲਓ, ਬਟ ਉਹ ਟ੍ਰੈਂਡ ਹੈ ਉਹ ਰੁਕੇਗਾ ਨਹੀਂ, ਨਵਾਂ ਆ ਜਾਏਗਾ, ਕੋਈ ਨਵੀਂ ਚੀਜ਼ ਆ ਜਾਏਗੀ। ਤਾਂ ਮੇਨ ਚੀਜ਼ ਹੈਗੀ ਕਿ ਬਸ ਉਸ ਟ੍ਰੈਂਡ ਨੂੰ, ਉਸ ਮੋਮੈਂਟ ਨੂੰ ਇੰਜੋਏ ਕਰੋ। ਜਿਹੜੀ ਵੀ ਕ੍ਰੀਏਟੀਵਿਟੀ ਸਾਹਮਣੇ ਆ ਰਹੀ ਹੈ ਇੰਜੋਏ ਕਰੋ, ਸ਼ੇਅਰ ਕਰੋ।
ਸਰ, ਯੂਥ ਦੀ ਜੇਕਰ ਗੱਲ ਕਰੀਏ, ਬਹੁਤ ਸਾਰੇ ਜਦੋਂ ਮੇਰੇ ਖਿਆਲ ਪਲੱਸ 2 ਪਾਸ ਕਰਦਾ, ਉਹਦੇ ਨਾ ਸਮਝ ਨਹੀਂ ਲੱਗਦੀ ਉਹਨੂੰ ਮੈਂ ਕਿਹੜੇ ਆਪਸ਼ਨ ਜਾਵਾਂ। ਘਰਦਿਆਂ ਨੂੰ ਕਹਿੰਦਾ ਕਿ ਮੈਂ ਹੋਟਲ ਮੈਨੇਜਮੈਂਟ ਕਰਨੀ, ਪਰ ਘਰਦੇ ਕਹਿੰਦੇ ਯਾਰ ਛੱਡ ਯਾਰ, ਇਹ ਕੀ ਹੈ, ਤੂੰ ਕੀ ਕਰਨਾ। ਯੂਥ ਕਿਸ ਤਰ੍ਹਾਂ ਆਪਣਾ ਇਸ ਨੂੰ ਕਰੀਅਰ ਬਣਾ ਸਕਦਾ, ਕਿਸ ਤਰ੍ਹਾਂ ਇਸ ਦੇ ਵਿੱਚ ਆ ਸਕਦਾ?
ਦੇਖੀਏ, ਅਗਰ ਤੁਸੀਂ ਕਾਲਜ ਕਰ ਸਕਦੇ ਹੋ, ਕਲਿਨਰੀ ਕਾਲਜ, ਤਾਂ ਬਹੁਤ ਵਧੀਆ। ਨਹੀਂ ਵੀ ਕਰ ਸਕਦੇ ਨਾ, ਕਈ ਵਾਰ ਹੁੰਦਾ ਕਿ ਤੁਹਾਡੇ ਕੋਲ ਕੈਮਰਾ ਹੈ, ਫੋਨ ਹੈ ਔਰ ਤੁਹਾਨੂੰ ਇੰਟਰਸਟ ਹੈ। ਅੱਜ ਕੱਲ੍ਹ ਕੀ ਹੈ, ਸੋਸ਼ਲ ਮੀਡੀਆ ਦਾ ਬੜਾ ਬੋਲਬਾਲਾ ਹੈ। ਤੁਸੀਂ ਅਗਰ ਸੋਸ਼ਲ ਮੀਡੀਆ ਤੇ ਛਾ ਜਾਓ ਆਪਣੇ ਕੰਮ ਦੇ ਲਈ, ਆਪਣੇ ਖਾਣੇ ਦੇ ਲਈ, ਚਾਹੇ ਤੁਸੀਂ ਖੁਦ ਬਣਾਓ, ਚਾਹੇ ਤੁਹਾਡੀ ਨਾਨੀ, ਮੰਮੀ, ਦਾਦੀ, ਪਿਓ, ਕੋਈ ਵੀ ਬਣਾ ਰਿਹਾ, ਅਗਰ ਉਹ ਚੱਲ ਪੜਾ ਔਰ ਉਹਦੇ ਲਈ ਮਿਹਨਤ ਕਰਨੀ पड़ती है। You have to shoot, मतलब आपको ये नहीं कि एक बारी कर कितना हो गया, अपने हर शूट को इम्प्रूव करना होता है, अपने खाने को इम्प्रूव करना होता है, एजुकेट करना होता है, पब्लिक से कनेक्ट करना पड़ता है, उसमें मेहनत है। बट ਇਹ ਵੀ ਇੱਕ ਲਾਈਨ ਬਣ ਸਕਦੀ ਹੈ। ਤਾਂ ਆਪਸ਼ਨਸ ਬਹੁਤ ਹੈ। ਪਲੱਸ ਕਈ ਵਾਰੀ ਹੁੰਦਾ ਕਿ ਭਾਈ ਮੈਂ ਛੋਟੀ ਜਿਹੀ ਦੁਕਾਨ ਪਾ ਲਈ ਜਾਂ ਛੋਟਾ ਜਿਹਾ ਠੇਲਾ ਪਾ ਲਿਆ ਜਾਂ ਮੈਂ ਛੋਟੇ ਜਿਹੇ ਆਪਣਾ ਮੋਮੋਜ਼ ਦਾ ਜਾਂ ਮੈਂ ਚਿਕਨ ਕਾਰਨਰ ਦਾ, ਮੈਂ ਕਿਸੇ ਵੈਜ ਖਾਣੇ ਦਾ ਕਰ ਲਿਆ। ਐਂਡ ਇਸ ਤਰ੍ਹਾਂ ਕਈ ਲੋਕ ਹੈ ਜਿਨ੍ਹਾਂ ਨੇ ਬੜੀ ਛੋਟੀ ਸ਼ੁਰੂਆਤ ਕਰਕੇ ਬੜੇ ਅੱਗੇ ਗਏ।
ਸਰ, ਜਿਸ ਤਰ੍ਹਾਂ ਤੁਸੀਂ ਹੁਣੇ ਵੀ ਗੱਲ ਕੀਤੀ, ਘਰਾਂ ਦੇ ਵਿੱਚ ਕੁਝ ਵੀ ਕਰ ਸਕਦੇ ਹੋ। ਤੁਸੀਂ ਵੀ ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਰਹਿੰਦੇ ਹੋ। ਕਈ ਵਾਰੀ ਤੁਸੀਂ ਵੀ ਸਕਰੋਲ ਕਰਦੇ ਹੋਵੋਗੇ, ਤੁਹਾਨੂੰ ਦਿਖਦਾ ਹੋਵੇਗਾ ਕੋਈ ਬਹੁਤ ਬਜ਼ੁਰਗ।